ਜੀ, ਰੱਬਾ ਚੜ੍ਹਦੀ ਕਲਾ 'ਚ ਰੱਖੀਂ ਖਾਲਸਾ ਵਹੀਰ ਨੂੰ। ਮੇਰੇ ਸੋਲੋ ਸੰਗੀਤ ਸਫ਼ਰ ਦੀ ਸ਼ੁਰੂਆਤ ਜਦੋਂ ਮੈਂ ਕੀਤੀ ਹੈ ਧਾਰਮਿਕ ਟਰੈਕ ਚੜ੍ਹਦੀ ਕਲਾ ਤੋਂ, ਉਸ ਤੋਂ ਸ਼ੁਰੂਆਤ ਕਰਦੇ ਹਾਂ ਜੀ, ਕਿਉਂਕਿ ਸਿਆਣੇ ਕਹਿੰਦੇ ਕੋਈ ਵੀ ਕੰਮ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ। ਉਸ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਸ਼ੁਰੂਆਤ ਕਰਦੇ ਹਾਂ ਜੀ, ਉਸ ਤੋਂ ਬਾਅਦ ਤੁਹਾਡਾ ਔਰ ਸਾਡਾ ਪਿਆਰ। ਸਾਹਿਬਜ਼ਾਦਿਆਂ ਤੋਂ ਸਿੱਖੋ ਕਿੱਦਾਂ ਆ ਸਿਦਕ ਨਿਭਾਈਦਾ, ਚਮਕੌਰ ਦੀ ਗੜ੍ਹੀ ਚ ਕਿਵੇਂ ਆ ਖੰਡਾ ਖੜਕਾਈਦਾ। ਓਏ ਸੁੱਤਾ ਜਾਗ ਉੱਠ ਜਾਗਿਆ, ਜਗਾਉਂਦਾ ਏ ਜ਼ਮੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ। ਖਾਲਸਾ ਵਹੀਰ ਸਾਡੇ ਗੁਰੂਆਂ ਦੀ ਬਖਸ਼ੀ ਹੋਈ, ਚਲਾਈ ਹੋਈ ਉਹ ਵਹੀਰ। ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਦੁਨੀਆ ਤੇ ਜ਼ੁਲਮ ਹੋ ਰਹੇ ਸੀ, ਅਤਿਆਚਾਰ ਹੋ ਰਿਹਾ ਸੀ, ਤਾਂ ਉਸ ਟਾਈਮ ਉਹਨਾਂ ਨੇ ਹੋਕਾ ਦਿੱਤਾ ਸੀ ਕਿ ਸਾਰੇ ਵਹੀਰਾਂ ਘੱਤ ਕੇ ਆ ਜਾਓ। ਤਾਂ ਉੱਥੇ ਹੀ ਸਾਡੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ ਜੀ, ਜਿੱਥੋਂ ਖਾਲਸਾ ਵਹੀਰ ਦਾ ਜਨਮ ਹੋਇਆ ਹੈ। ਸੋ ਉਹੀ ਤੁਹਾਡੀ ਨਜ਼ਰ। ਓ ਕਲਗੀਆਂ ਵਾਲਿਆ, ਤੇਰੇ ਸਕੂਲ ਅੰਦਰ ਮੈਂ ਸੁਣਿਆ ਪੜ੍ਹਨ ਦੀ ਲੱਗਦੀ ਫੀਸ ਕੋਈ ਨਾ। ਓ ਜਦ ਮੈਂ ਦੇਖਿਆ ਜਾ ਕੇ ਸਕੂਲ ਅੰਦਰ, ਆ ਪੜ੍ਹਨ ਵਾਲਿਆਂ ਦੇ ਧੜ ਤੇ
ਸੀਸ ਕੋਈ ਨਾ।
ਜਦ ਮੈਂ ਵੇਖਿਆ ਜਾ ਕੇ ਸਕੂਲ ਅੰਦਰ, ਪੜ੍ਹਨ ਵਾਲਿਆਂ ਦੇ ਧੜ ਤੇ
ਸੀਸ ਕੋਈ ਨਾ।
ਸਾਹਿਬਜ਼ਾਦਿਆਂ ਤੋਂ ਸਿੱਖੋ ਕਿੱਦਾਂ
ਸਿਦਕ ਨਿਭਾਈਦਾ।
ਸਾਹਿਬਜ਼ਾਦਿਆਂ ਤੋਂ ਸਿੱਖੋ ਕਿੱਦਾਂ
ਸਿਦਕ ਨਿਭਾਈਦਾ।
ਚਮਕੌਰ ਦੀ ਗੜ੍ਹੀ ਚ ਕਿਵੇਂ
ਖੰਡਾ ਖੜਕਾਈਦਾ।
ਸੁੱਤਾ ਜਾਗ ਉੱਠ ਜਾਗਿਆ, ਜਗਾਉਂਦਾ ਏ ਜ਼ਮੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ।
ਸਦਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ ਨੂੰ। ਸਦਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ ਨੂੰ। ਕੇਸ ਕੰਘਾ ਕਿਰਪਾਨ ਕਕਾਰ ਗੁਰਾਂ ਦੀ ਨਿਸ਼ਾਨੀਆਂ, ਆ ਨਸ਼ਿਆਂ ਚ ਕਾਹਤੋਂ ਰੋਲੀ ਜਾਂਦੇ ਓ ਜਵਾਨੀਆਂ। ਕੇਸ ਕੰਘਾ ਕਿਰਪਾਨ ਕਕਾਰ ਗੁਰਾਂ ਦੀ ਨਿਸ਼ਾਨੀਆਂ, ਆ ਨਸ਼ਿਆਂ ਚ ਕਾਹਤੋਂ ਰੋਲੀ ਜਾਂਦੇ ਓ ਜਵਾਨੀਆਂ। ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਹੱਥ ਫੜੋ ਸ਼ਮਸ਼ੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ, ਸਦਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ ਨੂੰ। ਹਕੂਮਤਾਂ ਦੇ ਮੂੰਹ ਕੁੰਡੇ ਕਰਨੇ ਵੀ ਜਾਣਦੀ ਆ, ਖਾਲਸੇ ਨੂੰ ਦੁਨੀਆ ਦੀ
ਭੀੜ ਚੋਂ ਪਛਾਣਦੀ ਆ।
ਹਕੂਮਤਾਂ ਦੇ ਮੂੰਹ ਕੁੰਡੇ ਕਰਨੇ ਵੀ ਜਾਣਦੀ ਆ, ਖਾਲਸੇ ਨੂੰ ਦੁਨੀਆ ਦੀ
ਭੀੜ ਚੋਂ ਪਛਾਣਦੀ ਆ।
ਖਾਲਸੇ ਨੂੰ ਦੁਨੀਆ ਦੀ
ਭੀੜ ਚੋਂ ਪਛਾਣਦੀ ਆ।
ਅੰਤਾਂ ਸੱਜੇ ਹੱਥ, ਸੱਜੇ ਹੱਥ ਚੱਕਿਆ ਸੀ ਸੰਤਾਂ ਨੇ ਤੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ
ਖਾਲਸਾ ਵਹੀਰ ਨੂੰ।
ਰੱਬਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ ਨੂੰ। 2% ਆ ਬੜਾ ਹੀ ਦਬਾ ਲਿਆ, ਸਾਨੂੰ ਸਾਡੇ ਆਪਣੇ ਗੱਦਾਰਾਂ ਨੇ
ਹੀ ਮਾਰਿਆ।
ਮੈਂ ਅਕਸਰ ਗੱਲ ਕਰਦੀ ਹਾਂ ਤੇ ਗੱਲ ਕਰਨੀ ਵੀ ਬਣਦੀ ਹੈ। ਜਦੋਂ ਮੈਂ ਇਸ ਗੀਤ ਨੂੰ ਰਿਕਾਰਡ ਕਰਾਇਆ ਤਾਂ ਮੈਨੂੰ ਕੁਝ ਮੀਡੀਆ ਵੱਲੋਂ ਸਵਾਲ ਕੀਤੇ ਗਏ ਕਿ ਮੈਡਮ, ਤੁਸੀਂ ਖਾਲਸਾ ਵਹੀਰ ਦੀ ਗੱਲ ਕੀਤੀ ਹੈ, ਕੀ ਸੋਚ ਕੇ ਕੀਤੀ ਹੈ ਤੇ ਕਿਉਂ ਕੀਤੀ ਹੈ? ਮੈਂ ਪਹਿਲਾਂ ਵੀ ਗੱਲ ਕਰਕੇ ਗਈ ਹਾਂ ਕਿ ਖਾਲਸਾ ਵਹੀਰ ਕੋਈ ਅੱਜ ਨਵੀਂ ਵਹੀਰ ਨਹੀਂ ਚੱਲੀ, ਇਹ ਸਾਡੇ ਗੁਰੂਆਂ ਦੀ ਚਲਾਈ ਹੋਈ ਵਹੀਰ ਹੈ। ਪਰ ਹਾਂ, ਜੇ ਅੱਜ ਇਸ ਵਹੀਰ ਨਾਲ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਵਰਗੀ ਦਲਦਲ ਚੋਂ ਹਟ ਕੇ ਸਿੱਖੀ ਵਾਲੇ ਪਾਸੇ ਜਾ ਰਹੀ ਹੈ, ਤੇ ਇਸ ਵਿੱਚ ਮਾੜਾ ਵੀ ਕੀ ਹੈ? ਮਾੜਾ ਵੀ ਕੀ ਹੈ? ਸੋ ਕੀ ਲਿਖਿਆ, ਗੌਰ ਕਰਨਾ। ਆ 2% ਆਖੀਂ ਬੜਾ ਹੀ ਦਬਾ ਲਿਆ, ਆ ਸਾਨੂੰ ਸਾਡੇ ਆਪਣੇ ਗੱਦਾਰਾਂ ਨੇ। ਜੱਸੀ ਕਰਨ ਸੁਣਾਵੇ, ਬਾਪੂ ਖਰੀਆਂ ਸੁਣਾਵੇ, ਦਿੱਲੀ ਰਾਜੇ ਦੇ ਵਜ਼ੀਰ ਨੂੰ। ਰੱਬਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਰੱਬਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਰੱਬਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਰੱਬਾ ਚੜ੍ਹਦੀ ਕਲਾ ਚ ਰੱਖੀਂ,
ਖਾਲਸਾ ਵਹੀਰ ਨੂੰ।
ਸਦਾ ਚੜ੍ਹਦੀ ਕਲਾ ਚ ਰੱਖੀਂ ਖਾਲਸਾ ਵਹੀਰ। ਬੋਲੇ ਸੋ ਨਿਹਾਲ। ਇਹ ਸੀ ਜੀ ਉਸ ਗੁਰੂਆਂ ਨੂੰ ਅਸੀਂ ਯਾਦ ਕੀਤਾ।